ਪਿਛਲੇ ਦਿਨੀ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹੜ੍ਹ ਆਏ, ਜਿਸ ਕਰਕੇ ਬਹੁਤ ਮਾੜੇ ਹਾਲਾਤ ਬਣ ਗਏ। ਕਈਆਂ ਦੇ ਘਰ ਜਿਹੜੇ ਨੇ ਉਹ ਢਹਿ ਗਏ ਨੇ, ਅ, ਪਸ਼ੂ ਜਿਹੜੇ ਨੇ ਉਹਨਾਂ ਦੇ ਡੰਗਰ ਜਿਹੜੇ ਨੇ ਉਹਨਾਂ ਦੀ ਮੌਤਾਂ ਹੋ ਗਈਆਂ ਨੇ। ਤਾਂ ਇਸ ਤੋਂ ਬਾਅਦ ਕਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਅੱਗੇ ਆਈਆਂ ਨੇ, ਅ, ਸਰਕਾਰ ਵੱਲੋਂ ਵੀ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ ਅ, ਉਹਨਾਂ ਲੋਕਾਂ ਤੱਕ ਮਦਦ ਪਹੁੰਚਾਈ ਜਾਵੇ ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ ਵਾ। ਤਾਂ ਸਮਾਜ ਸੇਵੀ ਸੰਸਥਾਵਾਂ ਵੀ ਵੱਡੇ ਪੱਧਰ ਤੇ ਅੱਗੇ ਆ ਰਹੀਆਂ ਨੇ। ਅ, ਮੇਰੇ ਨਾਲ ਸ਼ਾਹੀ ਇਮਾਮ ਪੰਜਾਬ ਮੌਜੂਦ ਨੇ, ਜਿਨ੍ਹਾਂ ਵੱਲੋਂ ਇੱਕ ਵੱਡੀ ਮਦਦ ਜਿਹੜੀ ਹੈ ਦਿੱਤੀ ਗਈ ਆ। ਤਾਂ ਮੇਰੇ ਪਿੱਛੇ ਇੱਕ ਚੈੱਕ ਦੇਖ ਸਕਦੇ ਹੋ, ਤਾਂ ਰਿਲੀਫ ਫੰਡ ਜਿਹੜਾ ਵਾ ਪੰਜਾਬ ਦੇ ਲਈ ਇਹ ਚੈੱਕ ਜਿਹੜਾ ਵਾ ਪੰਜਾਹ ਲੱਖ ਦਾ ਇੱਕ ਦਿੱਤਾ ਗਿਆ ਵਾ। ਹਰ ਇੱਕ ਪਰਿਵਾਰ ਨੂੰ ਤੱਕ ਇਹ ਮਦਦ ਜਿਹੜੀ ਆ ਪਹੁੰਚਾਈ ਗਈ ਆ। ਕਿੰਨੇ ਕਿੰਨੇ ਦਾ ਚੈੱਕ ਕਿਸ ਕਿਸ ਪਰਿਵਾਰ ਨੂੰ ਦਿੱਤਾ ਵਾ, ਉਸ ਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਦੱਸ ਦਿੰਦੇ ਕਿ ਇਹ ਇੱਕ ਅਹਿਰਾਰ ਇੱਕ ਸੰਸਥਾ ਜਿਹੜੀ ਆ ਅ, ਬਣਾਈ ਗਈ ਆ, ਉਸ ਦੇ ਥਰੂ ਇਹ ਜਿਹੜੀ ਆ ਸਾਰੀ ਅ, ਮਦਦ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਸ਼ਾਹੀ ਇਮਾਮ ਪੰਜਾਬ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਅ, ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਾ, ਅ, ਹੁਣ ਤੁਹਾਡੇ ਵੱਲੋਂ ਵੀ ਇੱਕ ਮਦਦ ਜਿਹੜੀ ਆ ਭੇਜੀ ਗਈ ਹੈ, ਇੱਕ ਕਮੇਟੀ ਵੀ ਵਿਸ਼ੇਸ਼ ਬਣਾਈ ਗਈ ਆ। ਕਿਹਾ ਜਾ ਰਿਹਾ ਕਿ ਉਸ ਕਮੇਟੀ ਦੇ ਵਿੱਚ ਹਿੰਦੂ ਆ, ਸਿੱਖ ਆ ਤੇ ਮੁਸਲਮਾਨ ਆ। ਇਹ ਕਿਸ ਤਰ੍ਹਾਂ ਇਹ ਮਦਦ ਜਿਹੜੀ ਅੱਗੇ ਤੱਕ ਪਹੁੰਚਾਈ ਜਾ ਰਹੀ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਪੰਜਾਬ 'ਚ ਜਦੋਂ ਹੜ੍ਹ ਆਏ ਨਾ ਜੀ, ਤੇ ludhiana ਦੀ ਜਿਹੜੀ ਇਤਿਹਾਸਕ ਜਾਮਾ ਮਸਜਿਦ ਹੈ, ਇਹ ਸੁਤੰਤਰਤਾ ਸੰਗਰਾਮ 'ਚ ਬੜੀ ਸ਼ਾਮਲ ਰਹੀ ਹੈ। ਅਸੀਂ ਉੱਥੋਂ ਸਾਡੇ ਪੁਰਖਿਆਂ ਨੇ ਹਮੇਸ਼ਾ ਐਲਾਨ ਕੀਤੇ ਵੀ ਆਓ ਦੇਸ਼ ਦੇ ਲਈ, ਤੇ ਐਤਕੀ ਜਦੋਂ ਹੜ੍ਹ ਆਏ ਤੇ ਮੈਨੂੰ ਲੱਗਿਆ ਕਿ ਕਿ ਐਲਾਨ ਆਪਣੀ ਕੌਮ ਦੇ ਨਾਮ ਕਰਾਂ ਕਿ ਜਦ ਪੰਜਾਬੀਆਂ ਨੇ ਹਰ ਕੰਮ 'ਚ ਤੁਹਾਡਾ ਸਾਥ ਦਿੱਤਾ ਹੈ ਤੇ ਤੁਸੀਂ ਵੀ ਇਸ ਵਾਰੀ ਅੱਗੇ ਆਓ। ਤੇ ਜਾਮਾ ਮਸਜਿਦ ਤੋਂ ਅੱਜ ਤੋਂ ਦਸ ਦਿਨ ਪਹਿਲਾਂ ਐਲਾਨ ਕੀਤਾ ਗਿਆ ਕਿ ਸਾਰੇ ਦੇ- ਸ- ਜਿਹੜੀਆਂ ਮਸਜਿਦਾਂ ਨੇ ਉਹ ਇਸ ਮੁਸ਼ਕਿਲ ਵਕਤ ਦੇ ਵਿੱਚ ਸਾਡਾ ਸਾਥ ਦੇਣ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਤਕਰੀਬਨ ਪੰਦਰਾਂ ਹਜ਼ਾਰ ਮਸਜਿਦਾਂ ਦੇ ਪ੍ਰਧਾਨ, ਉਹਨਾਂ ਦੇ ਇਮਾਮ ਸਾਹਿਬਾਨ, ਜਿਨ੍ਹਾਂ ਦਾ ਸੰਬੰਧ ਹਰਿਆਣੇ ਦੀ ਹਰਿਆਣੇ ਰਾਜ ਤੋਂ ਹੈ, ਮੇਵਾਤ ਤੋਂ ਹੈ, ਉੱਤਰ ਪ੍ਰਦੇਸ਼ ਤੋਂ ਹੈ, ਉੱਤਰਾਖੰਡ ਤੋਂ ਹੈ ਔਰ ਤੁਹਾਡੇ ਕੁਛ ਹਿਮਾਚਲ ਦੀਆਂ ਵੱਡੀਆਂ ਮਸਜਿਦਾਂ ਨੇ ਔਰ ਇਸੇ ਤਰ੍ਹਾਂ ਰਾਜਸਥਾਨ ਦੇ ਜਿਹੜੇ ਮੁਸਲਮਾਨ ਹੈ, ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਫੀਡ ਅਸੀਂ ਅ, ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਪਹੁੰਚਾਂਗੇ। ਰੋਜ਼ਾਨਾ ਤਕਰੀਬਨ ਸੌ ਗੱਡੀਆਂ ludhiana ਜਾਮਾ ਮਸਜਿਦ ਰਾਤ ਨੂੰ ਪਹੁੰਚਦੀਆਂ, ਜਿਨ੍ਹਾਂ ਨੂੰ ਸਵੇਰ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦਾ ਰੂਟ ਦੇ ਕੇ ਅੱਗੇ ਤੋਰਦੇ ਹਾਂ। ਇਸ ਦੌਰਾਨ ਜਦ ਅਸੀਂ ਇਹ ਦੌਰਾ ਕਰ ਰਹੇ ਸੀ ਆਪ ਵੀ, ਤੇ ਮਹਿਸੂਸ ਹੋਇਆ ਕਿ ਸਿਰਫ ਆਟਾ ਦਾਲ ਦੇਣ ਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਬਹੁਤ ਸਾਰੇ ਜਿਹੜੀ ਗਰੀਬੀ ਰੇਖਾ ਤੋਂ ਨੀਚੇ ਵਾਲੇ ਇਨਸਾਨ ਨੇ, ਉਹਨਾਂ ਦੇ ਅਕਸਰ ਦੇ ਘਰ ਗਿਰ ਗਏ, ਕਿਸੇ ਦੀਆਂ ਛੱਤਾਂ ਗਿਰ ਗਈਆਂ। ਤੇ ਮੈਂ ਫਿਰ ਆਪਣੇ ਸਾਥੀਆਂ ਨੂੰ ਕਿਹਾ ਕਿ ਅਗਰ ਸਿਰਫ ਆਪਾਂ ਰਾਸ਼ਨ ਹੀ ਵੰਡਾਂਗੇ ਤੇ ਗਰੀਬ ਜਿਹੜਾ ਹੈ ਉਹ ਆਪਣੀ ਛੱਤ ਦੇ ਉੱਤੇ ਇੱਕ ਟੀਨ ਵੀ ਨਹੀਂ ਪਾ ਸਕਦਾ। ਔਰ ਅਗਰ ਤੁਸੀਂ ਉਸ ਗਰੀਬ ਨੂੰ ਪੁੱਛੋਗੇ, ਸਰਦੀ ਸਾਹਮਣੇ, ਤੇ ਉਹਦੇ ਕੋਲ ਇੱਕੋ ਹੀ ਰਸਤਾ ਹੈ ਕਿ ਉਹ ਵਿਆਜ ਤੇ ਪੈਸੇ ਲਵੇ ਔਰ ਆਪਣਾ ਛੋਟਾ ਜਿਹਾ ਆਸ਼ਿਆਨਾ ਠੀਕ ਕਰ ਲਵੇ। ਔਰ ਜਦ ਕੋਈ ਬੰਦਾ ਗਰੀਬ ਵਿਆਜ ਤੇ ਪੈਸੇ ਲੈਂਦਾ ਹੈ, ਤੇ ਮੇਰਾ ਅੰਦਾਜ਼ਾ ਹੈ ਕਿ ਉਹਦੇ ਕੋਲ ਕਿਸ਼ਤ ਵੀ ਵਿਚਾਰੇ ਕੋਲ ਦਿਹਾੜੀਦਾਰ ਬੰਦੇ ਕੋਲ ਦੇ ਨਹੀਂ ਹੁੰਦੀ। ਫਿਰ ਅਸੀਂ ਇੱਕ ਕਮੇਟੀ ਬਣਾਈ ਜਿਹਦੇ 'ਚ ਮੁਸਤਕੀਮ ਬਾਈ ਨੇ, ਤੁਸੀਂ ਜਾਣਦੇ ਹੀ ਹੋ, ਇੱਕ ਮੇਰੇ ਬਚਪਨ ਦੇ ਦੋਸਤ ਨੇ ਮਾਈਕਲ ਸਿੰਘ ਜੀ ਤੇ ਇੱਕ ਸਾਡੇ ਸੋਨੂ ਜੀ ਨੇ, ਅਸੀਂ ਉਹਨਾਂ ਨੂੰ ਪਿਆਰ ਨਾਲ ਪੰਡਤ ਜੀ ਕਹਿੰਦੇ। ਇਹਨਾਂ ਤਿੰਨ ਬੰਦਿਆਂ ਤੇ ਅਸੀਂ ਇੱਕ ਕਮੇਟੀ ਬਣਾ ਦਿੱਤੀ, ਕਿਉਂਕਿ
ਜਿਹੜੀ ਕਮੇਟੀ ਦੇ ਵਿੱਚ ਇੱਕ ਹਿੰਦੂ ਹੋ ਗਿਆ, ਇੱਕ ਮੁਸਲਮਾਨ ਹੋ ਗਿਆ, ਇੱਕ ਸਿੱਖ ਹੋ ਗਿਆ।
ਹਾਂ, ਇਹਨਾਂ ਤਿੰਨਾਂ ਤੇ ਇੱਕ ਕਮੇਟੀ ਬਣਾਈ ਕਿਉਂਕਿ ਇਹ ਜਿਹੜੀ ਅਹਿਰਾਰ ਪਾਰਟੀ ਸੰਸਥਾ ਹੈ, ਇਹ ਭਾਰਤ ਦੀ ਜੰਗ ਆਜ਼ਾਦੀ 'ਚ ਸ਼ਾਮਲ ਰਹੀ। ਉਦੋਂ ਵੀ ਇਹਨੇ ਸਾਰੇ ਲੋਕਾਂ ਨੂੰ ਨਾਲ ਰੱਖਿਆ ਸੀਗਾ।
ਯਾਨੀ ਕਿ ਜਿਹੜੀ ਫਾਊਂਡੇਸ਼ਨ ਹੈਗੀ ਆ, ਇਹ ਕਦੋਂ ਤੋਂ ਹੈਗੀ, ਕਦੋਂ ਦੀ ਤਿਆਰ?
ਇਹ ਉੱਨੀ ਸੌ ਉਨੱਤੀ ਤੋਂ ਚੱਲ ਰਹੀ ਹੈ, ਉੱਨੀ ਸੌ ਉਨੱਤੀ ਤੋਂ ਚੱਲ ਰਹੀ।
ਉੱਨੀ ਸੌ ਉਨੱਤੀ ਤੋਂ ਚੱਲ ਰਹੀ ਹੈ।
ਉਦੋਂ ਵੀ ਅੰਗਰੇਜ਼ ਦੇ ਸਮੇਂ ਕਿਉਂਕਿ ਪਾਲ ਪਾਓ ਦੀ ਨੀਤੀ ਸੀ ਤੇ ਮੇਰੇ ਪਰਦਾਦਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੇ ਸਾਰਿਆਂ ਨੂੰ ਇਕੱਠਾ ਕੀਤਾ ਵੀ ਅਸੀਂ ਹਿੰਦੂ, ਸਿੱਖ, ਮੁਸਲਮਾਨ ਇਕੱਠੇ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨਾ। ਤੇ ਅੱਜ ਜਦ ਸਾਡੇ ਤੇ ਪਰੇਸ਼ਾਨੀ ਆਈ ਹੈ ਤੇ ਮੈਨੂੰ ਵੀ ਲੱਗਿਆ ਵੀ ਕੰਮ ਤਾਂ ਕਰਨਾ, ਲੇਕਿਨ ਅਸੀਂ ਇਕੱਠੇ ਮਿਲ ਕੇ ਕਰਨਾ ਤਾਂ ਕਿ ਸਾਡੇ ਟਾਈਟਲ ਤੋਂ ਇਹ ਲੱਗੇ ਕਿ ਅਸੀਂ ਵੱਖ-ਵੱਖ ਨਹੀਂ ਹਾਂ। ਤੇ ਉਹ ਕਮੇਟੀ ਨੇ ਸਰਵੇ ਕੀਤਾ ਤੇ ਸਾਨੂੰ ਜਿਹੜੇ ਮੁਸਲਮਾਨਾਂ ਨੇ ਹੁਣ ਤੱਕ ਚੰਦਾ ਭੇਜਿਆ ਇਸ ਫਾਊਂਡੇਸ਼ਨ ਦੇ ਵਿੱਚ, ਉਹ ਤਕਰੀਬਨ ਪੰਜਾਹ ਲੱਖ ਤੱਕ ਜਦੋਂ ਪਹੁੰਚਿਆ ਤੇ ਸਾਡੀ ਕਮੇਟੀ ਨੇ ਰਿਕਮੈਂਡ ਕਰਤਾ ਕਿ ਤੀਹ ਪੈਂਤੀ ਬੰਦੇ ਐਸੇ ਹੈ ਜਿਨ੍ਹਾਂ 'ਚ ਜ਼ਿਆਦਾਤਰ ਨਾਨ ਮੁਸਲਿਮ ਪਰਿਵਾਰ ਨੇ। ਉਹਨਾਂ ਦਾ ਮੈਂ ਨਾਮ ਅਸੀਂ ਕੱਲ੍ਹ ਵੀ ਪੇਸ਼ ਨਹੀਂ ਕੀਤਾ ਕਿਉਂਕਿ ਹਰ ਬੰਦੇ ਦੀ ਸੈਲਫ ਰਿਸਪੈਕਟ ਜਿਹੜੀ ਉਹ ਬੜੀ ਅਹਿਮੀਅਤ ਰੱਖਦੀ ਹੈ। ਤੇ ਉਹਨਾਂ ਨੂੰ ਅਸੀਂ ਲਿਆਏ ਜਾਮਾ ਮਸਜਿਦ, ਔਰ ਉਹਨਾਂ 'ਚ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਸੀਗਾ, ਉਹਨਾਂ 'ਚ ਜ਼ਿਆਦਾਤਰ ਨਾਨ ਮੁਸਲਿਮ ਪਰਿਵਾਰ ਨੇ, ਉਹਨਾਂ ਨੂੰ ਦੋ ਦੋ ਲੱਖ ਰੁਪਏ ਦੇ ਚੈੱਕ ਜਿਹੜੇ ਆ ਉਹ ਦੇ ਦਿੱਤੇ। ਤੇ ਕੁਝ ਗੁੱਜਰ ਪਰਿਵਾਰ ਸੀਗੇ ਤੇ ਉਹਨਾਂ ਨੂੰ ਫਿਲਹਾਲ ਇੱਕ ਇੱਕ ਲੱਖ ਰੁਪਏ ਦਾ ਚੈੱਕ ਜਿਹੜਾ ਉਹ ਦਿੱਤਾ ਗਿਆ ਜੀ।
ਮਤਲਬ ਮਦਦ ਜਿਹੜੀ ਆ ਹਰ ਇੱਕ ਭਾਈਚਾਰੇ ਦੀ ਜਿਹੜੀ ਆ ਕੀਤੀ ਗਈ ਹੈ,
ਹਰੇਕ ਭਾਈਚਾਰੇ ਦੀ ਕੀਤੀ ਔਰ ਧਰਮ ਵੇਖ ਕੇ ਨਹੀਂ ਕੀਤੀ, ਨੁਕਸਾਨ ਦੇ ਹਿਸਾਬ ਦੇ ਨਾਲ ਕੀਤੀ ਹੈ ਜੀ।
ਨੁਕਸਾਨ ਦੇ ਹਿਸਾਬ ਨਾਲ ਕੀਤੀ ਹੈ। ਰਾਸ਼ਨ ਦੀ ਤੁਸੀਂ ਗੱਲ ਕੀਤੀ ਹੈ, ਕਰੋੜਾਂ ਰੁਪਏ ਦਾ ਜਿਹੜਾ ਰਾਸ਼ਨ ਜਿਹੜਾ ਵਾ ਹੁਣ ਤੱਕ ਤੁਸੀਂ ਦੇ ਚੁੱਕੇ ਹੋ। ਹਲੇ ਵੀ ਜਿਹੜੀਆਂ ਕਿਹਾ ਜਾ ਰਿਹਾ ਕਿ ਗੱਡੀਆਂ ਜਿਹੜੀਆਂ ਰਾਸ਼ਨ ਦੀਆਂ ਆ ਰਹੀਆਂ ਨੇ, ਕੁਝ ਫੰਡ ਆ ਰਹੇ ਨੇ, ਕੁਝ ਹੋਰ ਵੀ ਕਮੇਟੀ ਵੱਲੋਂ ਤੈਅ ਕੀਤਾ ਜਾ ਰਿਹਾ, ਕੁਝ ਸਰਵੇ ਕੀਤੇ ਜਾ ਰਹੇ ਨੇ।
ਹਾਂ, ਤੇ ਮੈਨੂੰ ਇਹ ਲੱਗਦਾ, ਮੈਂ ਸਾਰੀ ਐਨ ਜੀ ਓਸ ਨੂੰ ਵੀ ਕਹਿਣਾ ਚਾਹੁੰਦਾ ਕਿ ਅਸਲ ਮੁਸੀਬਤ ਪਾਣੀ ਉਤਰਨ ਤੋਂ ਬਾਅਦ ਆਣੀ ਹੈ। ਹੁਣ ਤਾਂ ਚਲੋ ਇੱਕ ਜੋਸ਼ ਹੈ ਨਾ, ਹਰ ਬੰਦਾ ਲੱਗਾ ਹੋਇਆ, ਲੇਕਿਨ ਜਦੋਂ ਪਾਣੀ ਉਤਰ ਜਾਏਗਾ ਤੇ ਉਦੋਂ ਫਿਰ ਆਪਾਂ ਇਕੱਲੇ ਖੜੇ ਹੋਣਾ ਇੱਥੇ। ਤੇ ਪਾਣੀ ਉਤਰਨ ਤੋਂ ਬਾਅਦ ਸਭ ਤੋਂ ਵੱਡਾ ਮਸਲਾ ਜ਼ਿਮੀਂਦਾਰ ਨੂੰ ਇਹ ਹੈ ਕਿ ਖੇਤ ਦੇ ਵਿੱਚ ਮਲਬਾ ਆ ਗਿਆ, ਟਿਊਬਵੈੱਲ ਜਿਹੜੇ ਉਹ ਮਿੱਟੀ ਨਾਲ ਭਰ ਗਏ ਹੈ, ਮੋਟਰਾਂ ਫੁੱਕ ਗਈਆਂ, ਜਗ੍ਹਾ ਜਗ੍ਹਾ ਜਾਨਵਰ ਜਿਹੜੇ ਪਾਣੀ 'ਚ ਮਰ ਗਏ, ਉਹਦੇ 'ਚ ਡੰਗਰ ਵੀ ਹੈ, ਛੋਟੇ ਸਟਰੀਟ ਡੌਗਸ ਵੀ ਹੈ, ਬਿੱਲੀਆਂ ਵੀ ਹੈ, ਉਹ ਸੜ ਰਹੇ ਹੈ। ਉਹਨਾਂ ਨੂੰ ਉੱਥੋਂ ਜੇ ਬੀ ਸੀ ਨੇ ਚੱਕਣਾ, ਫਿਰ ਉਹਨਾਂ ਨੂੰ ਇੱਕ ਜਗ੍ਹਾ ਦੱਬਣਾ, ਬਿਮਾਰੀਆਂ ਜਿਹੜੀਆਂ ਉਹਨਾਂ ਦੇ ਵਜ੍ਹਾ ਦੇ ਨਾਲ ਫੈਲ ਰਹੀਆਂ। ਤੇ ਫਿਰ ਜਦੋਂ ਖੇਤਾਂ ਦੀ ਸਫਾਈ ਹੋਏਗੀ, ਛੋਟੇ ਜ਼ਿਮੀਂਦਾਰ ਨੂੰ ਚਾਹੀਦਾ ਕਿ ਡੀਜ਼ਲ ਹੋਵੇ, ਫਿਰ ਉਹਨੂੰ ਚਾਹੀਦਾ ਕਿ ਕੋਈ ਬੀਜ ਹੋਵੇ। ਤੇ ਸਾਡੀ ਸੁਸਾਇਟੀ ਨੇ ਹੁਣ ਅਗਲਾ ਫਾਇਦਾ ਫੈਸਲਾ ਇਹ ਕੀਤਾ ਕਿ ਹੁਣ ਅਗਲੀ ਵਾਰੀ ਅਸੀਂ ਐਸੇ ਜ਼ਿਮੀਂਦਾਰਾਂ ਨੂੰ ਢੂੰਡਾਂਗੇ ਔਰ ਫਿਰ ਜਿਹੜੀਆਂ ਪੰਚਾਇਤਾਂ ਜਿਹਨਾਂ ਪਿੰਡਾਂ 'ਚ ਬਹੁਤ ਜ਼ਿਆਦਾ ਪਾਣੀ ਖੜਿਆ ਰਿਹਾ, ਉਹਨਾਂ 'ਚੋਂ ਕੁਝ ਪੰਚਾਇਤਾਂ ਚੁਣਾਂਗੇ ਜਿੰਨੀ ਕੁ ਸਾਡੀ ਹੈਸੀਅਤ ਹੈ, ਤੇ ਉਹਨਾਂ ਤੱਕ ਅਸੀਂ ਬੀਜ ਜਿਹੜੇ ਹੈ ਉਹ ਕਿਸਾਨ ਨੂੰ ਦੁਬਾਰਾ ਬੀਜਣ ਦੇ ਲਈ ਜਿਹੜੀ ਉਹ ਉਪਲਬਧ ਕਰਾਵਾਂਗੇ ਜੀ।
ਪੰਜਾਬੀਆਂ ਦੇ ਹੌਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਦਰਦ ਵੀ ਇੱਕ ਹੈਗਾ ਬਹੁਤ ਵੱਡਾ, ਕਿਉਂਕਿ ਜਗ੍ਹਾ ਉਹਨਾਂ ਦੀ ਚਲੀ ਗਈਆਂ, ਮਕਾਨ ਚਲੇ ਗਏ, ਪਸ਼ੂ ਡੰਗਰ ਚਲੇ ਗਏ, ਪਰ ਉਹਨਾਂ ਦਾ ਚ ਹੌਸਲਾ ਵੀ ਅਸੀਂ ਦੇਖਣ ਨੂੰ ਮਿਲਿਆ ਵਾ। ਤੁਸੀਂ ਆਪ ਖੁਦ ਜਾ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਇਸ ਇਸ ਮਾਹੌਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤੁਸੀਂ ਗੌਰਵ ਜੀ ਤੇ ਮੈਂ, ਆਪਾਂ ਪੰਜਾਬੀ ਹਾਂ, ਇੱਦਾਂ ਹੀ ਪੂਰੇ ਪੰਜਾਬ 'ਚ ਸਾਡੇ ਸਿੱਖ ਭਰਾ, ਜਿਹੜੇ ਸਾਡੇ ਵੱਡੇ ਭਰਾ ਨੇ, ਉਹ ਸਿੱਖ ਪੰਥ ਦੇ ਰਖਵਾਲੇ ਨੇ, ਉਹਨਾਂ ਦੇ ਸੇਵਾਦਾਰ ਨੇ, ਉਹ ਵੀ ਪੰਜਾਬੀ ਵੱਡੇ ਪੰਜਾਬੀ ਨੇ। ਤੇ ਜਿੰਨੇ ਵੀ ਪੰਜਾਬੀ ਹੈ, ਭਾਵੇਂ ਉਹ ਸਿੱਖ ਹੋਣ, ਹਿੰਦੂ ਭਰਾ ਹੋਣ, ਦਲਿਤ ਹੋਣ, ਜੈਨੀ ਬੋਧੀ ਹੋਣ, ਮੁਸਲਮਾਨ ਹੋਣ, ਇਹ ਹਮੇਸ਼ਾ ਪੰਜਾਬ 'ਚ ਚੜ੍ਹਦੀ ਕਲਾ 'ਚ ਰਹਿੰਦੇ। ਅਸੀਂ ਮੈਂ ਬਾਰ-ਬਾਰ ਇਹ ਗੱਲ ਬਹੁਤ ਜਗ੍ਹਾ ਕਹੀ ਹੈ ਕਿ ਪੰਜਾਬ 'ਚ ਇਹ ਜਿਹੜੇ ਹੜ੍ਹ ਆਏ ਹੈ, ਇਹ ਸਾਡੇ ਲਈ ਆਪਦਾ ਨਹੀਂ ਹੈ, ਅਸੀਂ ਹੜ੍ਹਾਂ ਦਾ ਮੁਕਾਬਲਾ ਕਰਦੇ ਪਏ। ਇੱਕ ਉਹ ਕੌਮਾਂ ਹੁੰਦੀਆਂ ਨਾ, ਜਦੋਂ ਹੜ੍ਹ ਹੁੜ ਆਉਂਦਾ, ਕੋਈ ਰੋਂਦਾ ਆ, ਕੋਈ ਜਗ੍ਹਾ ਛੱਡ ਕੇ ਭੱਜ ਜਾਂਦਾ, ਤੇ ਪੰਜਾਬੀ ਤਾਂ ਦਰਿਆਵਾਂ ਨੂੰ ਨੱਕੇ ਲਾਉਂਦੇ ਪਏ ਹੈ। ਪਿਛਲੀ ਵਾਰੀ ਵੀ ਸੰਤ ਸੀਚੇਵਾਲ ਜੀ ਦੀ ਰਹਿਨੁਮਾਈ 'ਚ ਬਿਆਸ ਨੂੰ ਨੱਕਾ ਲਾਇਆ, ਹੁਣ ਵੀ ਪੰਜਾਬੀਆਂ ਨੇ ਲੋਹਾ ਮਨਵਾਇਆ ਹੋਇਆ। ਭਾਵੇਂ ਲੋਕੀ ਸਾਨੂੰ ਨਸ਼ੇੜੀ ਕਹਿਣਾ ਚਾਹਣ, ਲੇਕਿਨ ਹਕੀਕਤ ਇਹ ਹੈ ਕਿ ਜਦੋਂ ਪੰਜਾਬ ਨੂੰ ਜ਼ਰੂਰਤ ਪੈਂਦੀ ਹੈ ਤੇ ਪੰਜਾਬ ਦਾ ਨੌਜਵਾਨ, ਪੰਜਾਬ ਦੇ ਬਜ਼ੁਰਗ, ਪੰਜਾਬ ਦੇ ਬੱਚੇ, ਪੰਜਾਬ ਦੀਆਂ ਬੇਟੀਆਂ, ਪੰਜਾਬ ਦੀਆਂ ਭੈਣਾਂ, ਉਹ ਡਟ ਕੇ ਮੁਸੀਬਤ ਦੇ ਇੰਨੇ ਇੰਨੇ ਗੋਡੇ ਗੋਡੇ ਪਾਣੀ ਤੋਂ ਉੱਤੇ ਗਲ ਤੱਕ ਪਾਣੀ ਪਹੁੰਚ ਗਿਆ। ਸਾਡੇ ਨਾਲ ਬਾਹਰਲੇ ਸੂਬੇ ਦੇ ਵੀ ਮੁਸਲਮਾਨ ਸੀ, ਜਦੋਂ ਵੰਡਣ ਗਏ ਤੇ ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਕਹਿੰਦੇ, ਬੈਠੋ, ਪਹਿਲਾਂ ਲੰਗਰ ਛਕੋ।
ਹੂੰ ਮਤਲਬ ਮੁਸੀਬਤ ਦੇ ਵਿੱਚ ਆ, ਤੁਹਾਨੂੰ ਤਦ ਵੀ ਪ੍ਰਸ਼ਾਦਾ ਛਕਾ ਰਹੇ ਆ।
ਉਹ ਹੈਰਾਨੀ ਨਾਲ ਉਹ ਹੈਰਾਨੀ ਨਾਲ ਜਿਹੜੇ ਬਾਹਰਲੇ ਲੋਕ ਹੈ, ਆਪਾਂ ਤਾਂ ਚਲੋ ਪੰਜਾਬੀ ਹੈ, ਉਹ ਦੇਖਦੇ ਆ ਵੀ ਇੰਨੇ ਪਾਣੀ ਦੇ ਵਿੱਚ ਵੀ, ਇੰਨੀ ਮੁਸੀਬਤ ਦੇ ਵਿੱਚ ਵੀ ਤੁਹਾਨੂੰ ਇਹ ਫਿਕਰ ਹੈ ਕਿ ਮਹਿਮਾਨ ਘਰ ਆਇਆ, ਵੀ ਇਹ ਨਾ ਭੁੱਖਾ ਤੁਰ ਜਾਵੇ। ਇਹ ਜਿਹੜੀ ਸਪਿਰਿਟ ਹੈ ਪੰਜਾਬ ਨੂੰ, ਮੈਂ ਸਮਝਦਾ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਜੋ ਸੰਦੇਸ਼ ਹੈ, ਫਿਰ ਸਾਡੀ ਪੰਜਾਬੀ ਮਾਂ ਬੋਲੀ ਦਾ ਜਿਹੜਾ ਪਹਿਲਾ ਕਵੀ ਹੈ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗੰਜ, ਫਿਰ ਕਿਤੇ ਬੁੱਲੇ ਸ਼ਾਹ, ਤੇ ਇਹਨਾਂ ਲੋਕਾਂ ਨੇ ਜੋ ਸੁਨੇਹਾ ਪੂਰੀ ਦੁਨੀਆ ਨੂੰ ਪੰਜਾਬ ਵੱਲੋਂ ਦਿੱਤਾ ਕਿ ਮੁਸੀਬਤ ਕੋਈ ਵੀ ਹੋਵੇ, ਹਾਲਾਤ ਕੈਸੇ ਵੀ ਹੋਣ, ਪੰਜਾਬ ਦੇ ਲੋਕ ਰੱਬ ਦੇ ਉੱਤੇ, ਅਕਾਲ ਪੁਰਖ ਤੇ, ਅੱਲਾਹ ਤੇ ਯਕੀਨ ਰੱਖ ਕੇ ਉਹਦਾ ਮੁਕਾਬਲਾ ਕਰਨਾ ਜਾਣਦੇ ਆ ਜੀ।
ਮਤਲਬ ਉਹ ਇਹ ਦੇਖਣ ਨੂੰ ਮਿਲਿਆ ਕਿ ਉਹਨਾਂ ਦੇ ਅੱਖਾਂ 'ਚ ਹੰਝੂ ਨਹੀਂ ਹੈਗੇ, ਦਰਦ ਨਹੀਂ ਹੈਗਾ, ਪਰ ਫਿਰ ਵੀ ਜਿਹੜੀ ਮਦਦ ਮਿਲ ਰਹੀ ਹੈ ਜਾਂ ਉੱਥੇ ਲੋਕ ਪਹੁੰਚ ਰਹੇ, ਉਹਨਾਂ ਦੀ ਵੀ ਨਾਲ ਸੇਵਾ ਪਾਣੀ ਕਰ ਰਹੇ ਨੇ,
ਸੇਵਾ ਪਾਣੀ ਕਰ ਰਹੇ। ਔਰ ਜਿੱਥੇ ਤੱਕ ਮੈਂ ਜਾਣਦਾ, ਅਸੀਂ ਇਹ ਮਹਿਸੂਸ ਕਰਦੇ ਹਾਂ ਆਪਾਂ ਪੰਜਾਬੀ ਭਾਈ ਭੈਣ ਹੋਣ ਦੇ ਨਾਤੇ ਕਿ ਤਕਲੀਫ ਤਾਂ ਹੈ, ਲੇਕਿਨ ਅਸੀਂ ਆਪਣੀ ਤਕਲੀਫ ਦਾ ਕਦੀ ਇਜ਼ਹਾਰ ਨਹੀਂ ਕਰਦੇ, ਰੱਬ ਦੇ ਉੱਤੇ ਯਕੀਨ ਰੱਖਦੇ ਹਾਂ। ਕੱਲ੍ਹ ਮੈਂ ਇੱਕ ਭਰਾ ਨੂੰ ਮਿਲਿਆ ਜਿਹੜੇ ਸਾਡੇ ਕੋਲ ਆਏ ਹੋਏ ਸੀ, ਬਜ਼ੁਰਗ ਸੀਗੇ, ਉਹਨਾਂ ਨੇ ਬੜੀ ਖੂਬਸੂਰਤ ਗੱਲ ਕਹੀ। ਕਹਿੰਦੇ, ਯਾਰ ਮੈਂ ਰੱਬ ਦਾ ਇਹ ਸ਼ੁਕਰ ਅਦਾ ਕਰਦਾ, ਮੇਰਾ ਘਰ ਬਹੁਤ ਟੁੱਟਿਆ ਤੇ ਜਦੋਂ ਬਾਹਰ ਬਾਰਿਸ਼ ਹੁੰਦੀ ਹੈ ਉਹਦੇ ਨਾਲੋਂ ਜ਼ਿਆਦਾ ਅੰਦਰ ਹੁੰਦੀ ਹੈ, ਮਤਲਬ ਚੋਂਦਾ ਹੈ। ਕਹਿੰਦੇ ਫਿਰ ਵੀ ਮੈਂ ਰੱਬ ਦਾ ਇਹ ਸ਼ੁਕਰ ਕਰਦਾ ਕਿ ਮੈਂ ਹਜੇ ਉਹਨਾਂ ਲੋਕਾਂ 'ਚ ਨਹੀਂ ਗਿਆ ਜਿਨ੍ਹਾਂ ਦੇ ਘਰ ਬਿਲਕੁਲ ਹੀ ਰੁੜ ਗਏ। ਮਤਲਬ ਉਹ ਗਰੀਬੀ ਦੇ ਵਿੱਚ ਵੀ ਸ਼ੁਕਰ ਸ਼ੁਕਰ ਕਰਨਾ, ਇਹ ਪੰਜਾਬੀਆਂ ਦੀ ਜਿਹੜੀ ਹੈ ਫਿਤਰਤ ਦੇ ਵਿੱਚ ਸ਼ਾਮਲ ਹੈ ਇਹ ਗੱਲਾਂ ਜੀ।
ਇਮਾਮ ਸਾਹਿਬ, ਕਿੱਥੇ ਕਿੱਥੇ ਹੁਣ ਤੁਸੀਂ ਜਿਹੜਾ ਵਿਜ਼ਿਟ ਕਰਕੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੁਣ ਤੱਕ ਹੈਗਾ ਵਾ ਉੱਥੇ, ਅ, ਅੱਗੇ ਹੁਣ ਫਿਰ ਕੀ ਅ, ਜਿਹੜੀ ਤੁਹਾਡੀ ਫਾਊਂਡੇਸ਼ਨ ਆ, ਉਹ ਕੀ ਕਰ ਰਹੀ ਹੈ ਹੁਣ?
ਅਸਲ 'ਚ ਇਹ ਸਾਰਾ ਜਿਹੜਾ ਕਿੱਸਾ ਆ, ਤੁਹਾਨੂੰ ਪਤਾ ਕਿ ਵੱਡੇ ਸ਼ਾਹੀ ਇਮਾਮ ਸਾਹਿਬ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਜੀ, ਜਿਹੜੇ ਦੋ ਹਜ਼ਾਰ ਇੱਕੀ 'ਚ ਦੇਹਾਂਤ ਹੋ ਗਿਆ, ਉਹਨਾਂ ਦੇ ਸਮੇਂ ਤੋਂ ਅ, ਸਰਦਾਰ ਗੁਰਪ੍ਰੀਤਪਾਲ ਸਿੰਘ ਜੀ ਪ੍ਰਧਾਨ ਚਾਚੂ ਜੀ ਨੂੰ ਅਸੀਂ ਕਹਿੰਦੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਾਲੇ, ਉਹ ਤੇ ਸਾਡੇ ਜਗਦੀਸ਼ ਬਜਾਜ ਜੀ ਗਿਆਨ ਸਥਲ ਮੰਦਿਰ ਵਾਲੇ, ਇਹ ਸਾਡੇ ਵੱਡੇ ਨੇ। ਇਹਨਾਂ ਨੇ ਸਾਨੂੰ ਬਚਪਨ ਤੋਂ ਸਿਖਾਇਆ ਕਿ ਧਰਮ ਆਪਣੀ ਜਗ੍ਹਾ ਹੈ, ਸੇਵਾ ਉਹ ਤੋਂ ਅੱਗੇ। ਤੇ ਹੁਣ ਅਸੀਂ ਸੇਵਾ ਸ਼ੁਰੂ ਕੀਤੀ ਤੇ ਜਸਦੇਵ ਸੇਖੋਂ ਤੁਸੀਂ ਜਾਣਦੇ ਹੋ, ਉਹ ਹੋ ਗਏ, ਸਰਦਾਰ ਗੁਰਸਾਹਿਬ ਸਿੰਘ ਹੈ, ਪਰਮਪਾਲ ਸਿੰਘ ਹੈ, ਤੇ ਅਸੀਂ ਸਾਰਿਆਂ ਨੇ ਮਿਲ ਕੇ ਹਰ ਜਗ੍ਹਾ ਜਾਣਾ ਸ਼ੁਰੂ ਕੀਤਾ। ਤੇ ਸ਼ੁਰੂ ਕੀਤਾ ਇੱਧਰਲੇ ਪਾਸਿਓਂ। ਸਭ ਤੋਂ ਪਹਿਲਾਂ ਅਸੀਂ ਰਾਵੀ ਦੇ ਕੰਢੇ ਤੇ ਗਏ, ਡਿਸਟ੍ਰਿਕਟ ਪਠਾਨਕੋਟ, ਤਹਿਸੀਲ ਦੀਨਾਨਗਰ, ਉਹ ਤੋਂ ਅੱਗੇ ਕੋਈ ਤਾਰਾਗੜ੍ਹ ਜਗ੍ਹਾ ਹੈ। ਫਿਰ ਉੱਥੇ ਆ ਪੁਆਇੰਟ ਹੈ ਜਿੱਥੇ ਰਾਵੀ ਨੇ ਸਾਰੇ ਘਰ ਉਡਾ ਦਿੱਤੇ, ਜਿਹਦੇ ਚ ਮੁਸਲਮਾਨ ਵੀ ਨੇ, ਹਿੰਦੂ ਭਰਾ ਵੀ ਨੇ, ਸਿੱਖ ਭਰਾ ਵੀ ਨੇ ਜਿਹਨਾਂ ਦਾ। ਫਿਰ ਇਸੇ ਤਰ੍ਹਾਂ ਅਸੀਂ ਸੰਤ ਸੀਚੇਵਾਲ ਜੀ ਦੇ ਨਾਲ ਸੁਲਤਾਨਪੁਰ ਲੋਧੀ ਦੇ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਜਿੱਥੇ ਟਾਪੂ ਹੀ ਬਣ ਗਏ, ਮਤਲਬ ਵੀਹ ਵੀਹ ਫੁੱਟ ਪਾਣੀ ਹੈ, ਵਿੱਚ ਇੱਕ ਇੱਕ ਘਰ ਖੜਾ ਹੈ। ਫਿਰ ਉਹਦੇ ਬਾਅਦ ਅਸੀਂ ਅਹ, ਤੁਹਾਡਾ ਇੱਧਰ ਜਿਹੜਾ ਹਰੀਕੇ ਪਤਨ ਦਾ ਇਲਾਕਾ ਹੈ, ਉੱਧਰਲਾ ਦੌਰਾ ਕੀਤਾ। ਫਿਰ ਉਸ ਤੋਂ ਬਾਅਦ ਅਸੀਂ ਡਿਸਟ੍ਰਿਕਟ ਫਿਰੋਜ਼ਪੁਰ ਚ ਮੱਖੂ ਦੇ ਇਲਾਕੇ 'ਚ ਇੱਕ ਸੈਂਟਰਲ ਪੁਆਇੰਟ ਬਣਾਇਆ ਹੈ। ਅਸੀਂ ਜਿੰਨੀ ਐਨ ਜੀ ਓ ਹੈ, ਰਾਜ ਸੇਵਾ ਸੁਸਾਇਟੀ ਜਿਹੜੀ ਸੇਖੋਂ ਭਾਜੀ ਹੋਣੀ ਹੈ, ਤੇ ਉੱਥੇ ਸੈਂਟਰਲ ਪੁਆਇੰਟ ਬਣਾਇਆ ਤੇ ਉੱਥੋਂ ਬੋਟਸ ਦੇ ਜ਼ਰੀਏ ਬਹੁਤ ਜ਼ਿਆਦਾ ਪਿੰਡ ਜਿਹੜੇ ਆ ਵੀਹ ਵੀਹ ਫੁੱਟ ਪਾਣੀ 'ਚ, ਸਤਲੁਜ ਦਾ ਜਿਹੜਾ ਪਾਣੀ ਨਾ ਅੱਗੇ ਪਹੁੰਚਿਆ, ਉਹਦੀ ਵਜ੍ਹਾ ਨਾਲ ਉਹ ਡੁੱਬ ਗਏ। ਉਧਰੋਂ ਹਰੀਕੇ ਪਤਨ ਦਾ ਪਾਣੀ ਆ ਗਿਆ ਤੇ ਉੱਥੇ ਪੁਆਇੰਟ ਬਣਾ ਕੇ ਡਾਕਟਰਾਂ ਦੀਆਂ ਟੀਮਾਂ, ਇਸ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ, ਤਕਰੀਬਨ ਦਸ ਲੱਖ ਦੀ ਦਵਾਈ ਜਿਹੜੀ ਹੈ ਹੁਣ ਤੱਕ ਜਾਮਾ ਮਸਜਿਦ ਦੇ ਜਿਹੜੇ ਡਾਕਟਰ ਹੈ, ਸਾਡੀਆਂ ਤੇਈ ਟੀਮਾਂ ਜਿਹੜੀਆਂ ਪਿਛਲੇ ਦਸ ਦਿਨ ਦੇ ਵਿੱਚ ਉਹ ਇਸ ਤੇ ਕੰਮ ਕਰ ਚੁੱਕੀਆਂ ਔਰ ਲਗਾਤਾਰ ਡੰਗਰਾਂ ਨੂੰ ਵੀ ਦਵਾਈ ਦੇ ਰਹੀ ਜਿਹੜੀ ਹੈ ਉਹ ਵੀ ਤਕਸੀਮ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਮਤਲਬ ਦਵਾਈਆਂ ਵੀ ਨਾਲ ਜਿਹੜੀਆਂ ਇੱਥੋਂ ਭੇਜੀਆਂ ਨੇ, ਆਪਣੀ ਡਾਕਟਰ ਟੀਮਾਂ ਨਾਲ ਭੇਜੀਆਂ।
ਜੀ, ਡਾਕਟਰ ਦੀ ਟੀਮਾਂ ਔਰ ਦਵਾਈਆਂ ਦੋਨੋਂ ਭੇਜੀਆਂ ਜੀ।
ਅੱਛਾ, ਇੱਕ ਇੱਕ ਗੱਲ ਨੂੰ ਇਹ ਵੀ ਪਤਾ ਲੱਗੀ ਸੀ ਕੱਲ ਇੱਥੇ ਉਹ ਵੀ ਗ੍ਰੰਥੀ ਆਏ ਸੀ ਜਿਨ੍ਹਾਂ ਦੀ ਮਦਦ ਕੀਤੀ ਹੈ, ਜਿਨ੍ਹਾਂ ਦੇ ਘਰ ਜਿਹੜੇ ਕੱਚੇ ਘਰ ਸੀਗੇ ਉਹ ਢਹਿ ਗਏ ਸੀਗੇ, ਉਹਨਾਂ ਦੀ ਮਦਦ ਕੀਤੀ ਗਈ ਹੈ। ਉਹ ਕਿੰਨੇ ਕੁ ਪਰਿਵਾਰ ਨੇ ਜਿਨ੍ਹਾਂ ਦੀ ਇਹ ਮਦਦ ਕੀਤੀ?
ਉਹਨਾਂ 'ਚ ਦੋ ਜਣੇ ਉਹ ਸਾਡੇ ਉਹ ਭਰਾ ਸੀਗੇ, ਬਾਕੀ ਕੋਈ ਸਾਡੇ ਦੂਸਰੇ ਧਰਮਾਂ ਦੇ ਭਰਾ ਸੀਗੇ, ਕਿਉਂਕਿ ਅਸੀਂ ਮਦਦ ਕਰਨ ਵੇਲੇ ਇਸ ਗੱਲ ਨੂੰ ਤੈਅ ਕਰ ਚੁੱਕੇ ਹਾਂ, ਆਪਣੀ ਇਸ ਟੀਮ ਨੇ ਵੀ ਤੈਅ ਕੀਤਾ ਹੋਇਆ ਹੈ ਕਿ ਤੁਸੀਂ ਬਿਲਕੁਲ ਵੀ ਇਹ ਨਹੀਂ ਦੇਖੋਗੇ ਵੀ ਸਾਡੇ ਧਰਮ ਦਾ ਤੇ ਇਹਨੂੰ ਜ਼ਿਆਦਾ ਦਈਏ। ਜਿਹਨੂੰ ਜਿੱਦਾਂ ਦੀ ਸੱਟ ਵੱਜੀ ਹੈ ਔਰ ਜਿੰਨੀ ਸਾਡੀ ਫਾਊਂਡੇਸ਼ਨ ਦੀ ਹੈਸੀਅਤ ਹੈ, ਉਹਦੇ ਹਿਸਾਬ ਨਾਲ ਉਹਦੀ ਮਦਦ ਜਿਹੜੀ ਹੈ ਜਾਰੀ ਰੱਖਾਂਗੇ ਜੀ।
ਇਮਾਮ ਸਾਹਿਬ, ਅਪੀਲ ਕੀ ਕਰਨਾ ਚਾਹੋਗੇ? ਜੇ ਕਿਸੇ ਨੇ ਕੋਈ ਮਦਦ ਵੀ ਭੇਜਣੀ ਤੁਹਾਡੇ ਤੱਕ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਵਾ? ਅ, ਹੋਰ ਸਮਾਜ ਲਈ ਕੀ ਤੁਹਾਡੀ ਕੀ ਅਪੀਲ ਹੈਗੀ?
ਦੇਖੋ, ਮੈਂ ਜਿਹੜੇ ਵੀ ਲੋਕ ਬਾਹਰੋਂ ਮਦਦ ਦੇ ਲਈ ਆ ਰਹੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਸਿੱਧਾ ਸਾਡੇ ਤੱਕ ਪਹੁੰਚਣਾ ਜ਼ਰੂਰੀ ਨਹੀਂ। ਪੰਜਾਬ 'ਚ ਇੱਕ ਬੜੀ ਖਾਸੀਅਤ ਹੈ ਕਿ ਤੁਸੀਂ ਜਿਸ ਮਰਜ਼ੀ ਜ਼ਿਲ੍ਹੇ 'ਚ ਚਲੇ ਜਾਓ, ਉੱਥੇ ਜਿਹੜੇ ਗੁਰਦੁਆਰਾ ਸਾਹਿਬ ਹੈ ਜਾਂ ਮੰਦਿਰਾਂ ਦੀਆਂ ਸੁਸਾਇਟੀਆਂ ਜਾਂ ਜਿਹੜੀਆਂ ਲੋਕਲ ਮਸਜਿਦਾਂ, ਮੇਰਾ ਤਜਰਬਾ ਇਹ ਕਹਿੰਦਾ, ਲੋਕਾਂ ਦੀ ਸੋਚ ਅਲੱਗ ਹੋ ਸਕਦਾ ਨਾ ਉੱਦਾਂ ਦੀ ਹੋਵੇ, ਕਿਉਂਕਿ ਮੈਂ ਤਾਂ ਬਚਪਨ ਤੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਨੂੰ ਦੇਖਿਆ ਤੇ ਗਿਆਨਸਥਲ ਮੰਦਿਰ ਨੂੰ ਦੇਖਿਆ ਤੇ ਜਾਮਾ ਮਸਜਿਦ ਨੂੰ ਦੇਖਿਆ। ਇਹ ਤੋਂ ਇਲਾਵਾ ਹੋਰ ਜਿਹੜੀਆਂ ਸੁਸਾਇਟੀਆਂ ਪੂਰੇ ਪੰਜਾਬ 'ਚ ਅਸੀਂ ਮੈਂ ਹੁਣ ਤੱਕ ਦੇਖੀਆਂ ਧਾਰਮਿਕ, ਤੇ ਮੈਨੂੰ ਉਹਨਾਂ ਦੇ ਜਿਹੜੇ ਪਦ ਅਧਿਕਾਰੀ ਹੈ, ਜ਼ਿੰਮੇਦਾਰ ਹੈ, ਉਹ ਸਭ ਤੋਂ ਸੋਹਣੇ ਤੇ ਸੁਚੱਜੇ ਸੱਜਣ ਲੱਗਦੇ ਹੈ, ਜਿਨ੍ਹਾਂ 'ਚ ਇਨਸਾਨੀਅਤ ਦਾ ਦਰਦ ਹੈ, ਹਮਦਰਦੀ ਹੈ। ਤੇ ਮੈਂ ਜਿਹੜੇ ਵੀ ਲੋਕ ਮਦਦ ਕਰਨਾ ਚਾਹੁੰਦੇ, ਉਹਨਾਂ ਨੂੰ ਕਹਿੰਦਾ ਵੀ ਕਿਸੇ ਇੱਕ ਖਾਸ ਬੰਦੇ ਕੋਲ ਪਹੁੰਚਣ ਦੀ ਬਜਾਏ ਆਪਣੇ ਇਲਾਕੇ ਦੇ ਜਿਹੜੇ ਜਿਹੜੇ ਧਾਰਮਿਕ ਸਥਾਨ ਹੈ, ਚਾਹੇ ਉਹ ਗੁਰਦੁਆਰਾ ਹੈ, ਚਾਹੇ ਉਹ ਮੰਦਿਰ ਹੈ, ਚਾਹੇ ਮਸਜਿਦ ਹੈ, ਉਹਨਾਂ ਤੱਕ ਪਹੁੰਚ ਜਾਓ, ਕਿਉਂਕਿ ਜੋ ਧਰਮ ਸਥਾਨ ਤੇ ਚੀਜ਼ ਪਹੁੰਚਣੀ ਹੈ, ਉਹ ਜ਼ਰੂਰਤਮੰਦ ਤੱਕ ਪਹੁੰਚਣੀ ਹੈ, ਉਹਦੇ 'ਚ ਕਰਪਸ਼ਨ ਨਹੀਂ ਹੋ ਸਕਦੀ। ਤੇ ਮੈਂ ਕਹਿਣਾ ਚਾਹੁੰਦਾ ਵੀ ਮਦਦ ਚਾਹੇ ਜਿਹੜਾ ਮਰਜ਼ੀ ਲੈ ਕੇ ਆਵੇ, ਜਿਹੜਾ ਨੇੜੇ ਦਾ ਧਰਮ ਸਥਾਨ ਹੈ ਉੱਥੇ ਜਾਓ, ਉਹਨਾਂ ਦੇ ਆਗੂਆਂ ਨਾਲ ਮਿਲੋ, ਉਹ ਜ਼ਰੂਰਤਮੰਦ ਤੱਕ ਤੁਹਾਡੀ ਮਦਦ ਜਿਹੜੀ ਹੈ ਉਹ ਪਹੁੰਚਾ ਦੇਣਗੇ ਜੀ।
ਬਿਲਕੁਲ, ਸ਼ਾਹੀ ਇਮਾਮ ਪੰਜਾਬ ਨੇ ਜਿਨ੍ਹਾਂ ਵੱਲੋਂ ਇੱਕ ਵੱਡੀ ਜਿਹੜੀ ਆ ਮਦਦ ਜਿਹੜੀ ਹੈ ਭੇਜੀ ਗਈ ਆ, ਅ, ਇਹ ਮਦਦ ਜਿਹੜੀ ਆ ਅ, ਹਰਿਆਣਾ ਤੋਂ ਆਈ ਆ, ਯੂਪੀ ਤੋਂ ਆਈ ਆ, ਰਾਜਸਥਾਨ ਤੋਂ ਆਈ ਆ, ਹਿਮਾਚਲ ਤੋਂ ਆਈ ਆ। ਤਾਂ ਅੱਜ ਇਹ ਹੜ੍ਹ ਪੀੜਤ ਜਿਹੜੇ ਇਲਾਕੇ ਨੇ ਉੱਥੇ ਤੱਕ ਇਹ ਮਦਦ ਪਹੁੰਚਾਈ ਜਾ ਰਹੀ ਆ। ਇਹ ਨਹੀਂ ਕਿ ਇਹ ਸਿਰਫ ਮੁਸਲਿਮ ਪਰਿਵਾਰਾਂ ਤੱਕ, ਇਹ ਧਰਮ ਨਹੀਂ ਦੇਖਿਆ ਗਿਆ, ਜਿਹੜਾ ਪੀੜਾ ਦੇ ਵਿੱਚ ਹੈਗਾ ਵਾ ਉਸ ਤੱਕ ਇਹ ਮਦਦ ਜਿਹੜੀ ਆ ਅ, ਸ਼ਾਹੀ ਇਮਾਮ ਪੰਜਾਬ ਵੱਲੋਂ ਪਹੁੰਚਾਈ ਜਾ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.